ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆਪਾਂ। ਇਹ ਹੈਗਾ ਜੀ ਪੈਚ ਵਰਕ, ਠੀਕ ਹੈ ਜੀ। ਇਹ ਵਾਲਾ ਆਊਗਾ, ਇਹਦਾ ਘੇਰੇ ਦਾ ਵਰਕ ਆਊਗਾ, ਚਾਕਾਂ ਤੇ ਘੇਰੇ ਤੇ ਹੈ, ਠੀਕ ਹੈ ਜੀ। ਇਹ ਵਾਲਾ ਹੈਗਾ ਮੂਹਰੀ ਤੇ ਵੀ ਸੇਮ ਹੀ ਆਊਗਾ ਤੇ ਜਿਹੜੀ ਹੈਗੀ ਆ ਸ਼ਰਟ ਦੀ ਮੂਹਰੀ ਤੇ ਵੀ, ਸਲਵਾਰ ਦੀ ਮੂਹਰੀ ਤੇ ਸੇਮ ਹੀ ਆਊਗਾ। ਇੱਕ ਇਹ ਵਾਲਾ ਹੈਗਾ ਜੀ ਸ਼ਿਮਰ ਦਾ, ਇਹ ਬਾਹਾਂ ਨੇ, ਇਹ ਸ਼ਾਰਟ ਸ਼ਰਟ ਹੈ, ਇਹ ਉਹਦੇ ਚਾਕ ਨੇ ਤੇ ਘੇਰੇ ਤੇ ਵਰਕ ਹੈ ਤੇ ਇਹਦਾ ਜਿਹੜਾ ਚੌਰਸ ਗਲਾ ਬਣਿਆ ਹੋਇਆ, ਠੀਕ ਹੈ ਜੀ। ਇੱਕ ਇਹ ਵਾਲਾ ਸੂਟ ਹੈ ਜੀ ਆਪਣਾ, ਪਸ਼ਮੀਨੇ ਤੇ ਆ, ਮਸਟਰਡ ਪਸ਼ਮੀਨੇ ਤੇ ਆ। ਥੋੜ੍ਹਾ ਕਲਰ ਦਾ ਬਹੁਤ ਜ਼ਿਆਦਾ ਫਰਕ ਆ ਰਿਹਾ ਇਹਦੀ ਵੀਡੀਓ 'ਚ, ਪਤਾ ਨਹੀਂ ਕਿਉਂ। ਤੇ ਇਹ ਕ੍ਰੋਸ ਸਟਿਚ ਦਾ ਕੰਮ ਹੈ ਜੀ, ਤੁਸੀਂ ਇਹਨੂੰ ਦੇਖ ਸਕਦੇ ਹੋ, ਠੀਕ ਹੈ ਜੀ। ਬੜੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ, ਠੀਕ ਹੈ ਜੀ। ਇਹਦੇ ਨਾਲ ਦਾ ਇੱਕ ਹੋਰ ਵਰਕ ਹੋਇਆ ਹੋਇਆ ਗੁਲਾਬ ਜੀ ਦਾ, ਉਹ ਸੂਟ ਹੈ ਜਿਹੜਾ ਉਹ ਤਰਪਾਈ ਲਈ ਗਿਆ ਹੋਇਆ। ਜਦੋਂ ਉਹ ਆ ਗਿਆ ਸੂਟ, ਉਹ ਤੁਹਾਡੇ ਨਾਲ ਸ਼ਾਰਟ ਵੀਡੀਓ ਤਾਂ ਸ਼ੇਅਰ ਕੀਤੀ ਹੋਈ ਹੈ, ਪਰ ਜਦੋਂ ਉਹ ਆ ਗਿਆ ਤੁਹਾਡੇ ਨਾਲ ਉੱਦਾਂ ਵੀ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਇਹ ਵਾਲੀ ਵੇਲ, ਠੀਕ ਹੈ ਜੀ। ਇਹ ਪਸ਼ਮੀਨੇ ਤੇ ਹੋਇਆ ਹੋਇਆ। ਤੇ ਇੱਕ ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਵੀ ਪਸ਼ਮੀਨੇ ਤੇ ਹੋਇਆ ਹੋਇਆ ਵਰਕ, ਠੀਕ ਹੈ ਜੀ। ਬਹੁਤ ਹੀ ਫੇਮਸ ਹੈ ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ, ਠੀਕ ਹੈ ਜੀ। ਕਾਫੀ ਸੂਟ ਇਹਦੇ ਨਾਲ ਦੇ ਆਪਾਂ ਰੈਡੀ ਕਰ ਚੁੱਕੇ ਹਾਂ ਤੇ ਕਾਫੀ ਹੋਰ ਜਿਹੜੇ ਹੈਗੇ ਆ ਇਹਦੇ ਨਾਲ ਦੇ। ਇਹ ਵਾਲੇ ਸਾਰੇ ਸੂਟ ਜਿਹੜੀ ਬੁਕਿੰਗ ਹੋਈ ਹੋਈ ਆ ਇਹ ਵਾਲੇ ਸਟੱਫ ਤੇ ਸਾਰੇ ਤੇ ਪਸ਼ਮੀਨਾ ਸਟੱਫ ਆ, ਰਾਮਟੈਕਸ ਪਸ਼ ਰਾਮਟੈਕਸ ਪਸ਼ਮੀਨਾ ਇਹ ਵਾਲਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਵਧੀਆ ਹੁੰਦਾ ਇਹ ਵਾਲਾ ਪਸ਼ਮੀਨਾ, ਬਹੁਤ ਹੀ ਵਧੀਆ, ਰਾਮਟੈਕਸ ਬ੍ਰਾਂਡ ਵਧੀਆ ਮੰਨਿਆ ਜਾਂਦਾ, ਠੀਕ ਹੈ ਜੀ। ਤੇ ਇਹ ਵਾਲੇ ਤੇ ਤੁਸੀਂ ਕਰਵਾ ਸਕਦੇ ਹੋ। ਇਹ ਵਾਲਾ ਤਾਂ ਸਾਰਾ ਬੁੱਕ ਹੋਇਆ ਹੋਇਆ ਜੀ, ਠੀਕ ਹੈ ਜੀ। ਤੁਸੀਂ ਕਲਰ ਚੇਂਜ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਇਹ ਜਿਹੜੀ ਇਹ ਵਾਲੀ ਵੇਲ ਆ, ਇਹ ਵੀ ਬਹੁਤ ਫੇਮਸ ਹੋਈ ਹੋਈ ਆ। ਇਹ ਵਾਲਾ ਮਾਂ ਬੇਟੀ ਦੇ ਦੋਨੋਂ ਸੂਟ ਆ, ਬੇਟੀ ਦੇ ਆਪਾਂ ਚਾਕਾਂ ਤੇ ਵਰਕ ਕੀਤਾ ਹੋਇਆ, ਠੀਕ ਹੈ ਜੀ। ਤੇ ਐਂਡ ਉਹਨਾਂ ਦੀ ਮੰਮੀ ਦੇ ਆਪਾਂ ਕੀਤਾ ਹੋਇਆ ਘੇਰੇ ਤੇ ਵਰਕ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਇੱਦਾਂ ਡੋਰੀ ਦਿੱਤੀ ਹੋਈ ਆ, ਇਹਨਾਂ ਨੇ ਲੇਸ ਲਵਾਈ ਆ, ਠੀਕ ਹੈ ਜੀ। ਬਹੁਤ ਹੀ ਪਿਆਰੇ ਸੂਟ ਬਣੇ ਨੇ। ਤੇ ਇਹ ਵਾਲਾ ਫਲਾਵਰ ਹੀ ਹੈ ਜਿਹੜਾ, ਇਹ ਆਪਾਂ ਕੱਟ ਵਰਕ ਕਰਕੇ ਅੱਗੇ ਪਿੱਛੇ, ਠੀਕ ਹੈ ਜੀ, ਇੱਦਾਂ ਹੀ ਫਲਾਵਰ ਪਾਇਆ ਹੋਇਆ। ਇਹ ਵਾਲਾ ਵਿੱਚ ਦੀ ਦਿਖ ਰਿਹਾ, ਇਹ ਬਾਹਾਂ ਤੇ ਪਾਇਆ ਹੋਇਆ ਤੇ ਇਹ ਵਾਲਾ ਜਿਹੜਾ ਹੈਗਾ ਘੇਰੇ ਤੇ ਆਉਣਗੇ ਦੋਨੋਂ ਫਲਾਵਰ। ਬਹੁਤ ਹੀ ਸੋਹਣੇ ਸੂਟ ਜਿਹੜੇ ਇਹ ਵਰਕ ਆ, ਬਹੁਤ ਹੀ ਸੋਹਣੇ ਲੱਗਦੇ ਨੇ। ਤੇ ਤੁਸੀਂ ਕਹੋਗੇ ਵੀ ਜਿਹੜਾ ਇਹਨਾਂ ਦਾ ਆਪਾਂ ਵਰਕ ਦਾ ਜਿਹੜਾ ਹੈਗਾ ਪ੍ਰਾਈਜ਼ ਨਹੀਂ ਦੱਸਦੇ। ਵਰਕ ਪ੍ਰਾਈਜ਼ ਉੱਦਾਂ ਹੈਗਾ ਜੀ ਇਸ ਫਲਾਵਰਾਂ ਦਾ ਜਿਹੜਾ ਹੈਗਾ ਗਾ ਚਾਰ ਸੌ ਆ, ਠੀਕ ਹੈ ਜੀ।
ਚਾਰ ਸੌ ਫਲਾਵਰਾਂ ਦਾ ਪ੍ਰਾਈਜ਼ ਆ ਇਹਨਾਂ ਦਾ। ਤੇ ਜਿਹੜਾ ਕੱਟ ਵਰਕ ਲੱਗੂਗਾ ਜੀ, ਕੱਟ ਵਰਕ ਦਾ ਤਿੰਨ ਚਾਰ ਸੌ ਐਕਸਟਰਾ ਚਲਿਆ ਜਾਂਦਾ ਜਿਹੜਾ ਕੋਈ ਕੱਟ ਵਰਕ ਕਰਵਾਉਂਦਾ, ਠੀਕ ਹੈ ਜੀ। ਤੇ ਜਿਹੜਾ ਸ਼ਿਪਿੰਗ ਚਾਰਜ ਹੈ ਜੀ, ਉਹ ਅਲੱਗ ਤੋਂ ਲੱਗੂਗਾ ਜੀ, ਠੀਕ ਹੈ। ਸ਼ਿਪਿੰਗ ਚਾਰਜ ਪਲੀਜ਼ ਅਲੱਗ ਤੋਂ ਲੱਗਦਾ, ਇਹਦੇ ਵਿੱਚ ਐਡ ਨਹੀਂ ਹੋਊਗਾ, ਠੀਕ ਹੈ ਜੀ, ਕਿਉਂਕਿ ਵਰਕ ਪ੍ਰਾਈਸ ਪਹਿਲਾਂ ਹੀ ਬਹੁਤ ਘੱਟ ਰੇਟ ਰੱਖਿਆ ਹੋਇਆ ਵਰਕ ਦਾ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਬਹੁਤ ਹੀ ਪਹਿਲਾਂ ਹੋਏ ਨੇ, ਇਹ ਅੱਜ ਵੀ ਹੋ ਰਹੇ ਨੇ, ਪਹਿਲਾਂ ਵੀ ਬਹੁਤ ਫੇਮਸ, ਇੱਕ ਸਾਲ ਪਹਿਲਾਂ ਵੀ ਟ੍ਰੈਂਡਿੰਗ 'ਚ ਸੀ। ਤੇ ਇਹ ਵਾਲਾ ਵਰਕ ਵੀ ਆਪਾਂ ਬਹੁਤ ਕਸਟਮਰ ਦੇ ਕੀਤਾ, ਓਨਲੀ ਜ਼ਰੀ ਦਾ। ਇਹ ਘੇਰੇ ਤੇ ਬਾਹਾਂ ਤੇ ਸੇਮ ਹੀ ਸਲਵਾਰ ਦਾ ਕੰਮ ਕੀਤਾ ਗਿਆ ਆਪਣਾ, ਠੀਕ ਹੈ। ਸਲਵਾਰ ਦੀ ਮੂਹਰੀ ਤੇ ਇਹਨਾਂ ਨੇ ਜਿਹੜਾ ਕਸਟਮਰ ਨੇ ਨੈਕ ਦਾ ਕੰਮ ਨਹੀਂ ਕਰਵਾਇਆ, ਵੀ ਸ਼ੇਪ ਨੈਕ ਬਣਦਾ ਜੀ ਇਹਦਾ, ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਕਿਸੇ ਵੀ ਸਟੱਫ ਤੇ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਸਟੱਫ ਤੇ ਕੋਈ ਵੀ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਉਹਦੇ ਅਕੋਰਡਿੰਗ ਤੁਸੀਂ ਸਾਨੂੰ ਜਿਹੜਾ ਹੈਗਾ ਗਾ ਮਤਲਬ WhatsApp ਤੇ ਮੈਸੇਜ ਕਰਕੇ ਵਰਕ ਪ੍ਰਾਈਸ ਪੁੱਛ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਸਟੱਫ ਤੇ ਕਰਵਾਉਣਾ ਤਾਂ ਸਾਨੂੰ WhatsApp ਤੇ ਤੁਹਾਨੂੰ ਮੈਸੇਜ ਕਰਕੇ ਪੁੱਛਣਾ ਪਊਗਾ ਵੀ ਇਹ ਸਟੱਫ ਦਾ ਕੀ ਰੇਟ ਆ, ਵਰਕ ਦਾ ਕੀ ਰੇਟ ਆ, ਠੀਕ ਹੈ ਜੀ। ਕਿਉਂਕਿ ਇਸ ਤਰ੍ਹਾਂ ਵੀ ਕਿਸੇ ਵੀ ਸੂਟ ਦੇ ਵਿੱਚ, ਕਿਸੇ ਵੀ ਵਰਕ ਦੇ ਵਿੱਚ ਫਰਕ ਹੁੰਦਾ ਹੀ ਹੁੰਦਾ ਜੀ। ਇਹ ਕੇ ਟੈਕਸ ਦਾ ਹੋ ਗਿਆ, ਰਾਮ ਟੈਕਸ ਦਾ ਹੋ ਗਿਆ, ਇਹਦੇ ਵਿੱਚ ਵੀ ਵਾਧ ਘਾਟ ਹੁੰਦੀ ਹੈ ਜੀ, ਠੀਕ ਹੈ ਜੀ, ਰੇਟ ਦੇ ਵਿੱਚ ਤੇ ਵਰਕ ਦੇ ਵਿੱਚ ਵੀ ਹੋ ਜਾਂਦੀ ਹੈ ਜੀ, ਠੀਕ ਹੈ ਜੀ। ਜਿਵੇਂ ਇਕੱਲਾ ਪਵਾਉਣਾ ਫਲਾਵਰ, ਉਹਦਾ ਅਲੱਗ ਰੇਟ ਹੁੰਦਾ, ਜਿਹੜਾ ਕੱਟ ਵਰਕ ਕਰਵਾਉਣਾ ਉਹਦੇ ਨਾਲ ਥੋੜ੍ਹਾ ਐਡ ਹੋਰ ਹੋ ਜਾਂਦਾ, ਇਸ ਤਰ੍ਹਾਂ ਹੁੰਦਾ ਜੀ। ਇਹ ਵਾਲਾ ਜਿਹੜਾ ਸੂਟ ਹੈਗਾ, ਇਹ ਸਾਰੇ ਕੱਟ ਵਰਕ 'ਚ ਆਊਗਾ। ਇਹ ਵਾਲੇ ਜਿਹੜੇ ਹੈਗੇ ਫਲਾਵਰ, ਉਹ ਦੋਨੇ ਘੇਰੇ ਦੇ ਕੋਨਿਆਂ 'ਤੇ ਆਉਣਗੇ, ਠੀਕ ਹੈ ਜੀ। ਕੋਰਨਰ ਦੇ ਵਿੱਚ ਇਹ ਵਾਲੇ ਪਾਏ ਜਾਣਗੇ ਫਲਾਵਰ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕੰਮ ਤੁਹਾਨੂੰ ਨੀਟ ਤੇ ਕਲੀਨ ਮਿਲੂਗਾ ਜੀ, ਕੰਮ ਦੇ ਵਿੱਚ ਕੋਈ ਵੀ ਗੜਬੜ ਨਹੀਂ ਹੋਊਗੀ, ਠੀਕ ਹੈ ਜੀ। ਪੂਰਾ ਤਸੱਲੀ ਬਖਸ਼ ਕੰਮ ਕੀਤਾ ਜਾਊਗਾ। ਜਿਹੜਾ ਇਹ ਵਾਲਾ ਹੈਗਾ, ਇਹਦੀਆਂ ਬਾਹਾਂ ਤੇ ਕੰਮ ਕੀਤਾ ਗਿਆ। ਆ ਲਓ ਜੀ, ਠੀਕ ਹੈ ਜੀ। ਕੱਟ ਵਰਕ ਦੇ ਨਾਲ ਫਲਾਵਰ ਦਿੱਤਾ ਹੋਇਆ, ਠੀਕ ਹੈ। ਤੁਸੀਂ ਸਾਡੇ WhatsApp ਤੇ ਮੈਸੇਜ ਕਰ ਸਕਦੇ ਹੋ। ਪ੍ਰੋਪਰ ਨਾਪ ਸੈਂਡ ਕਰਨਾ ਪਊਗਾ ਜੀ, ਕਲਰ ਦੱਸਣਾ ਪਊਗਾ, ਸਟੱਫ ਦੱਸਣਾ ਪਊਗਾ, ਠੀਕ ਹੈ ਜੀ। ਦੁਪੱਟਾ ਨਾਲ ਰੈਡੀ ਕਰਨਾ ਜਾਂ ਅਨਸਟਿਚ ਲੈਣਾ ਜਾਂ ਸਟਿਚ ਕਰਕੇ ਲੈਣਾ ਸੂਟ, ਠੀਕ ਹੈ ਜੀ। ਸਾਰਾ ਸਾਨੂੰ ਤੁਹਾਨੂੰ WhatsApp ਤੇ ਮੈਸੇਜ ਕਰਨਾ ਪਊਗਾ, ਆਪਣਾ ਮੇਜ਼ਰਮੈਂਟ ਤੇ ਆਪਣੀ ਜਿਹੜੀ ਹਾਫ ਪੇਮੈਂਟ ਪਹਿਲਾਂ ਆਪਾਂ ਲੈਂਦੇ ਹਾਂ ਜੀ, ਬੁਕਿੰਗ ਹੁੰਦੀ ਹੈ, ਠੀਕ ਹੈ ਜੀ। ਹਾਫ ਪੇਮੈਂਟ ਤੇ ਹੀ ਬੁਕਿੰਗ ਹੋਊਗੀ। ਹਾਫ ਪੇਮੈਂਟ ਦਾ ਜਿਹੜਾ ਹੈਗਾ ਸਕਰੀਨਸ਼ਾਟ ਤੁਹਾਨੂੰ ਭੇਜਣਾ ਪਊਗਾ ਜੀ WhatsApp ਤੇ, ਠੀਕ ਹੈ ਜੀ। ਆਪਣੇ ਕੋਲੇ ਕੋਈ ਇੱਦਾਂ ਦਾ ਚੋਰੀ ਠੱਗੀ ਵਾਲਾ ਕੰਮ ਨਹੀਂ ਜੀ, ਆਪਾਂ ਘਰ ਦੇ ਵਿੱਚ ਹੀ ਕੰਮ ਸਟਾਰਟ ਕੀਤਾ ਹੋਇਆ। ਥੋੜ੍ਹਾ ਬਿਜੀ ਸੀ ਪਿਛਲੇ ਦਿਨਾਂ ਤੋਂ, ਕਾਫੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਤਾਂ ਕਰਕੇ ਆਪਾਂ ਵੀਡੀਓ ਸ਼ੇਅਰ ਨਹੀਂ ਕਰ ਸਕੇ ਹਾਲ ਤੱਕ, ਠੀਕ ਹੈ ਜੀ। ਤਾਂ ਜਲਦੀ ਹੀ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ, ਵਾਹਿਗੁਰੂ ਤੰਦਰੁਸਤੀ ਦੇਵੇ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।